ਪੈਸਾ ਬੜੇ ਲੋਕ ਚੱਕੀ ਫਿਰਦੇ, ਪਰ ਲੋਕ ਭਲਾਈ ਦੇ ਕੰਮ ਕਰਨ ਲਈ ਪੈਸੇ ਦੇ ਨਾਲ ਨਾਲ ਦਿਲ ਵੀ ਚਾਹੀਦਾ, ਜੋ ਕਿ ਮਸ਼ਹੂਰ ਪੰਜਾਬੀ ਕਲਾਕਾਰ Gulab Sidhu ਨੇ ਦਿਖਾਇਆ। ਬੀਤੇ ਦਿਨ Gulab Sidhu ਨੇ ਗਿਆਰਾਂ ਲੋੜਵੰਦ ਲੜਕੀਆਂ ਦੇ ਵਿਆਹ ਵੀ ਕੀਤੇ ਤੇ ਉਹਨਾਂ ਦੇ ਨਾਲ ਨਾਲ ਲੋੜੀਂਦਾ ਸਮਾਨ ਵੀ ਦਿੱਤਾ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿੰਨੀ ਨਿਮਰਤਾ ਦੇ ਨਾਲ Gulab Sidhu ਉਹਨਾਂ ਧੀਆਂ ਦੇ ਵਿੱਚ ਬੈਠਾ ਦੁਨੀਆ ਦੇ ਖੂਬਸੂਰਤ ਪਲਾਂ ਨੂੰ ਇੰਜੋਏ ਕਰ ਰਿਹਾ ਹੈ। ਤੇ ਉੱਥੇ ਹੀ ਉਹਨਾਂ ਦੀ ਇਸ ਮਹਾਨ ਪ੍ਰੋਗਰਾਮ ਦੇ ਵਿੱਚ ਗਾਇਕ ਮੂਸੇਵਾਲੇ ਦੇ ਪਿਤਾ ਸਮੇਤ ਕਈ ਮਸ਼ਹੂਰ ਕਲਾਕਾਰ ਪਹੁੰਚੇ ਤੇ Gulab Sidhu ਦੇ ਇਸ ਕੰਮ ਦੀ ਤਾਰੀਫ ਕੀਤੀ ਜਾ ਰਹੀ ਹੈ, ਕਿਉਂਕਿ ਆਪਣੇ ਲਈ ਤਾਂ ਹਰ ਕੋਈ ਕਰਦਾ ਹੈ, ਪਰ ਆਪਣੀ ਕਮਾਈ ਵਿੱਚੋਂ ਕਿਸੇ ਦੂਸਰੇ ਲਈ ਕਰਨਾ ਵੱਡੀ ਤੋਂ ਵੀ ਕਿਤੇ ਵੱਡੀ ਗੱਲ ਹੁੰਦੀ ਹੈ ਤੇ ਅਜਿਹਾ ਹਰ ਉਹ ਵਿਅਕਤੀ ਨੂੰ ਕਰਨਾ ਚਾਹੀਦਾ ਹੈ ਜਿਸ ਨੂੰ ਪਰਮਾਤਮਾ ਨੇ ਉਸ ਦੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਦਿੱਤਾ। ਤੇ ਅਸੀਂ ਵੀ ਦੁਆ ਕਰਦੇ ਹਾਂ ਕਿ ਬਾਈ Gulab Sidhu ਦੀ ਕਮਾਈ ਦੇ ਵਿੱਚ ਰੱਬ ਹੋਰ ਬਰਕਤ ਪਾਵੇ ਤੇ ਉਸ ਨੂੰ ਹੋਰ ਤਰੱਕੀ ਬਖਸ਼ੇ, ਕਿਉਂਕਿ ਕਲਾਕਾਰ ਬੜੇ ਦੇਖੇ ਆ ਪਰ Gulab Sidhu ਵਰਗਾ ਦਿਲ ਕਿਸੇ ਦਾ ਨਹੀਂ ਦੇਖਿਆ। ਹੁਣ ਦੇਖੋ ਉਹਨਾਂ ਦੀ ਜੋੜੀਆਂ ਨਾਲ ਨੱਚਦਿਆਂ ਦੀ ਇਹ ਪਿਆਰੀ ਵੀਡੀਓ।
ਸੋ ਨਾਲ ਦੀ ਨਾਲ ਯਾਰੀ ਨਾਲ ਜਿਹਨਾਂ ਦੇ ਪੱਕੀ ਸਾਰੇ ਫਰਦੇ ਅਸਲ ਗੁੱਸਾ ਰਿਹਾ ਸੰਭਾਲ ਕੋਲੇ ਸਾਰੇ ਫੱਟੇ ਚੱਕਣ ਵਾਲੇ ਗੁਲਾਬ ਦੇ। ਸੋ ਸਾਡੇ ਵੱਡੇ ਬਾਈ ਜੀ ਸਤਿਕਾਰਯੋਗ ਮੀਤ ਹੇਰ ਸਾਹਿਬ।
ਮੇਲੇ ਤੂੰ ਲਾਉਣਾ ਰਹੇ, ਤੇਰੀ ਭੈਣ ਆਉਂਦੀ ਰਹੇ। ਬਾਈ Balkar Ankhila ਤੇ ਬਹੁਤ ਹੀ ਪਿਆਰੀ ਆਵਾਜ਼ ਮਨਜਿੰਦਰ ਗੁਲਸ਼ਨ।
ਇਸ ਤੋਂ ਬਾਅਦ ਭਾਨੇ ਭਗੌੜੇ ਦਾ ਵੀ ਅ, ਸਨਮਾਨ ਹੈ ਜੀ, ਉਹਨਾਂ ਨੂੰ ਵੀ ਬੇਨਤੀ ਹੋ ਵੀ ਨੇੜੇ ਰਹਿਣ ਭਾਨਾ ਭਗੌੜੇ। ਹਾਂਜੀ।
ਪਰਮ ਸਤਿਕਾਰਯੋਗ ਜਿੰਨੇ ਵੀ ਇਸ ਸਮਾਗਮ ਤੇ ਇਕੱਤਰ ਹੋ, ਸਾਰਿਆਂ ਨੂੰ ਜੀ ਆਇਆਂ। ਬਹੁਤ ਬਹੁਤ ਮੁਬਾਰਕਾਂ Gulab Sidhu ਦੀ ਸਾਰੀ ਟੀਮ ਨੂੰ ਔਰ ਗੁਲਾਬ ਜੀਆਂ ਦੇ ਡੈਡੀ ਨੂੰ ਔਰ ਮੰਮੀ ਨੂੰ। ਇੱਕ ਤਾੜੀ ਗੁਲਾਬ ਦੇ ਡੈਡੀ ਦੀ ਤੇ ਮੰਮੀ ਜੀਆਂ ਲਈ ਬਣਦੀ ਹੈ। ਇਹੋ ਜਿਹੇ ਹੋਣਹਾਰ ਬੱਚੇ ਪ੍ਰਮਾਤਮਾ ਸਾਰਿਆਂ ਨੂੰ ਦੇਵੇ। ਬਹੁਤ ਵੱਡਾ ਉਪਰਾਲਾ ਕਰਿਆ ਮੇਰੇ ਵੀਰ ਨੇ, ਬਹੁਤ ਹੀ ਸ਼ਲਾਘਾਯੋਗ ਹੈ। ਔਰ ਸਾਡੇ ਮਾਪੇ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ, ਉਸ ਧਰੂ ਤਾਰੇ ਵਾਂਗੂ ਚਮਕਦਾ ਨਾਂ ਸ਼ੁਭਦੀਪ ਸਿੱਧੂ ਮੂਸੇਵਾਲਾ, ਇੱਕ ਤਾੜੀ ਬਣਦੀ ਉਹਦੇ ਨਾਂ ਤੋਂ। ਇਹ ਉਸ ਹੀਰੇ ਦੇ ਲਾਏ ਹੋਏ ਬੂਟੇ। ਗੁਲਾਬ ਜੀ, ਯਾਦ ਆਉਂਦੀ ਹੈ ਵੀਰ ਦੀ ਹੈ?
ਵਿੱਚ ਆਓ। ਆ ਖੜਾ ਆਪਣਾ ਬਾਪੂ। ਅੱਜ ਵੀਰਾ ਹੁੰਦਾ ਤਾਂ ਕੁਝ ਹੋਰ ਹੀ।
ਬਾਪੂ ਨੂੰ ਇੱਕ ਵੇਰਾ ਕਿਹਾ, ਇੱਕ ਵੇਰ ਕਹਿਣ ਤੇ ਹੀ ਆ ਗਿਆ ਬਾਪੂ।
ਕਿਉਂ ਨਹੀਂ ਆਉਣਗੇ, ਆਪਣੇ ਮਾਪੇ ਹੈ। ਗੁਲਾਬ ਕਹਿੰਦਾ ਇੱਕ ਵਾਰੀ ਕਿਹਾ ਬਾਪੂ ਨੂੰ ਤੇ ਬਾਪੂ ਹਾਜ਼ਰ ਹੈ। ਲੰਮੀ ਉਮਰ ਕਰੇ ਬਾਬਾ ਜੀ ਸਾਡੇ ਬਾਪੂ ਜੀਆਂ ਦੀ, ਬੇਬੇ ਜੀਆਂ ਦੀ ਔਰ ਛੋਟੇ ਸ਼ੁਭਦੀਪ ਦੀ, ਜਿਹੜਾ ਛੋਟੇ ਪੈਰੀ ਉਸ ਹਵੇਲੀ ਵਿੱਚ ਆਇਆ ਹੈ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ। ਸਾਡੇ ਸਤਿਕਾਰਯੋਗ ਹੈਪੀ ਸਾਈਂ ਜੀ, ਛਪਾਰ ਵਾਲੀ ਦਰਬਾਰ ਦੇ ਗੱਦੀ ਨਸ਼ੀਨ ਮਹਾਂਪੁਰਸ਼ ਸਾਡੇ ਅੰਗਰੇਜ਼ ਅਲੀ ਵੀਰ ਜੀ, ਉਹਨਾਂ ਨੂੰ ਵੀ ਜੀ ਆਇਆਂ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।